ਸਿੰਘ ਸਾਹਿਬਾਂ ਨੂੰ, ਜਥੇਦਾਰਾਂ ਨੂੰ, ਐਸਜੀਪੀਸੀ ਨੂੰ, ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੇ ਪ੍ਰਬੰਧ ਵੱਲੋਂ, ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੀਆਂ ਸੰਗਤਾਂ ਵੱਲੋਂ ਅੱਜ ਅਸੀਂ ਆਹ ਰਿਕਾਰਡਿੰਗ ਕਰ ਰਹੇ ਹਾਂ ਤੇ ਜਿਹੜਾ ਸਟੈਂਡ ਲਿਆ ਗਿਆ ਬਾਈ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਜਿਹੜਾ ਉਹਨਾਂ ਨੇ ਜਿਹੜੇ ਫੈਸਲੇ ਸੁਣਾਏ ਗਏ ਕੁਛ ਕੁ ਦਿਨ ਪਹਿਲਾਂ, ਉਹਨਾਂ ਦੇ ਖਿਲਾਫ ਜਿਹੜੀਆਂ ਉਹਨਾਂ ਨੂੰ ਸਜ਼ਾਵਾਂ ਲਾਈਆਂ ਗਈਆਂ। ਬਹੁਤ ਟਾਈਮ ਹੋ ਗਿਆ ਕਿ ਇਹਨਾਂ ਨੇ ਆਪ ਦੇ ਮਨੋਰਥਾਂ ਨੂੰ ਮੂਹਰੇ ਰੱਖ ਕੇ ਪੰਥ ਨੂੰ ਪੰਥ ਦਾ ਨੁਕਸਾਨ ਕੀਤਾ। ਤੁਸੀਂ ਪਿੱਛੇ ਇਤਿਹਾਸ 'ਚ ਗੱਲ ਕਰੋ, ਅੰਗਰੇਜ਼ਾਂ ਦੇ ਟਾਈਮ ਦੀ ਗੱਲ ਕਰੋ ਜਾਂ ਚੁਰਾਸੀ ਦੀ ਗੱਲ ਕਰੋ, ਤਾਂ ਇਹਨਾਂ ਦਾ ਪਰਿਵਾਰ ਮੂਹਰੇ ਆਉਂਦਾ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਅਦਬੀ ਦੇ ਜਿਹੜੇ ਆਰੋਪ ਸੀਗੇ, ਇਹ ਮੰਨ ਗਏ ਅਸੀਂ ਕੀਤੇ। ਜਿਹੜੀਆਂ ਗੋਲੀਆਂ ਚੱਲੀਆਂ ਸੰਗਤਾਂ ਤੇ, ਸਿੰਘਾਂ ਤੇ, ਉਹ ਮੰਨ ਗਏ ਕਿ ਹਾਂਜੀ, ਅਸੀਂ ਸਾਥੋਂ ਗਲਤੀਆਂ ਹੋ ਗਈਆਂ। ਸੋ ਹੋਰ ਵੀ Operation Blue Star, Operation Black Thunder ਦੀਆਂ ਵੀ ਗੱਲਾਂ ਹੋਈਆਂ, ਉੱਥੇ ਵੀ ਮੰਨ ਗਏ। ਸੋ ਇਹਨਾਂ ਦਾ ਜਿਹੜਾ ਜੋ ਇਹਨਾਂ ਨੂੰ ਸੇਵਾਵਾਂ ਕਹਿ ਸਕਦੇ ਆ, ਸਜ਼ਾ ਨਹੀਂ, ਸੇਵਾਵਾਂ। ਸਿੰਘ ਸਾਹਿਬਾਂ ਨੂੰ, ਜਥੇਦਾਰਾਂ ਨੂੰ, ਐਸਜੀਪੀਸੀ ਨੂੰ, ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੇ ਪ੍ਰਬੰਧ ਵੱਲੋਂ, ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੀਆਂ ਸੰਗਤਾਂ ਵੱਲੋਂ ਅੱਜ ਅਸੀਂ ਆਹ ਰਿਕਾਰਡਿੰਗ ਕਰ ਰਹੇ ਹਾਂ ਤੇ ਜਿਹੜਾ ਸਟੈਂਡ ਲਿਆ ਗਿਆ ਬਾਈ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਜਿਹੜਾ ਉਹਨਾਂ ਨੇ ਜਿਹੜੇ ਫੈਸਲੇ ਸੁਣਾਏ ਗਏ ਕੁਛ ਕੁ ਦਿਨ ਪਹਿਲਾਂ, ਉਹਨਾਂ ਦੇ ਖਿਲਾਫ ਜਿਹੜੀਆਂ ਉਹਨਾਂ ਨੂੰ ਸਜ਼ਾਵਾਂ ਲਾਈਆਂ ਗਈਆਂ। ਬਹੁਤ ਟਾਈਮ ਹੋ ਗਿਆ ਕਿ ਇਹਨਾਂ ਨੇ ਆਪ ਦੇ ਮਨੋਰਥਾਂ ਨੂੰ ਮੂਹਰੇ ਰੱਖ ਕੇ ਪੰਥ ਨੂੰ ਪੰਥ ਦਾ ਨੁਕਸਾਨ ਕੀਤਾ। ਤੁਸੀਂ ਪਿੱਛੇ ਇਤਿਹਾਸ 'ਚ ਗੱਲ ਕਰੋ, ਅੰਗਰੇਜ਼ਾਂ ਦੇ ਟਾਈਮ ਦੀ ਗੱਲ ਕਰੋ ਜਾਂ ਚੁਰਾਸੀ ਦੀ ਗੱਲ ਕਰੋ, ਤਾਂ ਇਹਨਾਂ ਦਾ ਪਰਿਵਾਰ ਮੂਹਰੇ ਆਉਂਦਾ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਅਦਬੀ ਦੇ ਜਿਹੜੇ ਆਰੋਪ ਸੀਗੇ, ਇਹ ਮੰਨ ਗਏ ਅਸੀਂ ਕੀਤੇ। ਜਿਹੜੀਆਂ ਗੋਲੀਆਂ ਚੱਲੀਆਂ ਸੰਗਤਾਂ ਤੇ, ਸਿੰਘਾਂ ਤੇ, ਉਹ ਮੰਨ ਗਏ ਕਿ ਹਾਂਜੀ, ਅਸੀਂ ਸਾਥੋਂ ਗਲਤੀਆਂ ਹੋ ਗਈਆਂ। ਸੋ ਹੋਰ ਵੀ Operation Blue Star, Operation Black Thunder ਦੀਆਂ ਵੀ ਗੱਲਾਂ ਹੋਈਆਂ, ਉੱਥੇ ਵੀ ਮੰਨ ਗਏ। ਸੋ ਇਹਨਾਂ ਦਾ ਜਿਹੜਾ ਜੋ ਇਹਨਾਂ ਨੂੰ ਸੇਵਾਵਾਂ ਕਹਿ ਸਕਦੇ ਆ, ਸਜ਼ਾ ਨਹੀਂ, ਸੇਵਾਵਾਂ।